ਪਾਕਿਸਤਾਨ ਦੇ ਨਾਲ ਚੱਲ ਰਹੇ ਤਣਾਅਪੂਰਵਕ ਮਾਹੌਲ ਦੇ ਵਿਚਕਾਰ ਪੰਜਾਬ ਦੇ ਵਿੱਚ ਇੱਕ ਵੱਡੀ ਘਟਨਾ ਹੋਈ ਹੈ। ਜੀ ਹਾਂ ਦੋਸਤੋ, ਜਗਰਾਉਂ ਦੇ ਵਿੱਚ ਇੱਕ ਨਸ਼ਾ ਤਸਕਰ ਦਾ ਐਨਕਾਊਂਟਰ ਕੀਤਾ ਗਿਆ ਪੰਜਾਬ ਪੁਲਿਸ ਵੱਲੋਂ ਤੇ ਇਸ ਮੌਕੇ ਦੀ ਪੂਰੀ ਅਪਡੇਟ ਵੱਲ ਤੁਹਾਨੂੰ ਲੈ ਚੱਲਦੇ ਹਾਂ। ਕੌਣ ਤਸਕਰ ਸੀ, ਕਿਉਂ ਐਨਕਾਊਂਟਰ ਹੋਇਆ, ਕਿਉਂ ਅਜਿਹੇ ਹਾਲਾਤ ਬਣੇ ਕਿ ਐਨਕਾਊਂਟਰ ਕਰਨਾ ਪਿਆ ਪੰਜਾਬ ਪੁਲਿਸ ਨੂੰ, ਅਜਿਹੇ ਕੀ ਹਾਲਾਤ ਸਨ ਮੌਕੇ ਦੇ, ਆਓ ਪੂਰੀ ਵੀਡੀਓ ਤੁਹਾਨੂੰ ਦਿਖਾਉਂਦੇ ਹਾਂ। ਜਾਂ ਦੋਸਤੋ, ਜੰਗ ਦੇ ਜੋ ਅਸਾਰ ਨੇ ਉਹਨਾਂ ਦੇ ਵਿਚਕਾਰ ਇੱਕ ਵੱਡੀ ਘਟਨਾ ਹੋਈ ਹੈ ਪੰਜਾਬ ਦੇ ਜਗਰਾਉਂ ਦੇ ਵਿੱਚ।
ਚੱਲ ਪਿਆ ਲਾਈਵ? ਚੱਲ ਪਿਆ। ਸਤਿ ਸ਼੍ਰੀ ਅਕਾਲ ਪੰਜਾਬੀਓ। ਪੰਜਾਬੀਓ, ਯੁੱਧ ਦੇ ਵਿਚਕਾਰ ਜਗਰਾਉਂ 'ਚ ਵੱਡਾ ਐਨਕਾਊਂਟਰ ਹੋਣ ਦੀ ਖਬਰ ਹੈ। ਜੋ ਸਾਡੇ ਕੋਲੇ ਖਬਰ ਹੈ, ਜਗਰਾਉਂ 'ਚ ਇੱਕ ਨਸ਼ਾ ਸਮਗਲਰ ਦਾ ਐਨਕਾਊਂਟਰ ਕੀਤਾ ਗਿਆ ਹੈ। ਸੋ ਸਿਵਲ ਹਸਪਤਾਲ, ਸੋ ਆਪਾਂ ਘਟਨਾ ਵਾਲੀ ਥਾਂ ਤੇ ਪੁੱਜਣ ਦੀ ਕੋਸ਼ਿਸ਼ ਕਰਦੇ ਹਾਂ। ਜਗਰਾਉਂ ਪੁਲਿਸ ਨੇ ਇੱਕ ਵੱਡਾ ਕਦਮ ਚੁੱਕਦਿਆਂ ਜਗਰਾਉਂ ਦੇ ਵਿੱਚ ਨਸ਼ਾ ਸਮਗਲਰ ਦਾ ਐਨਕਾਊਂਟਰ ਕਰਨ ਦੀ ਖਬਰ ਹੈ। ਸੋ ਸਾਡੇ ਕੋਲੇ ਖਬਰ ਸੀ ਕਿ ਉਹ ਸਿਵਲ ਹਸਪਤਾਲ ਪਹੁੰਚ ਚੁੱਕੇ ਨੇ। ਸੋ ਅਸੀਂ ਜਿਸ ਥਾਂ ਤੇ ਐਨਕਾਊਂਟਰ ਹੋਇਆ ਜਗਰਾਉਂ ਪੁਲਿਸ ਵੱਲੋਂ, ਉੱਥੇ ਪਹੁੰਚਣ ਦੀ ਕੋਸ਼ਿਸ਼ ਜਿਹੜੀ ਕਰਦੇ ਹਾਂ। 2 ਮਿੰਟ ਦੇ ਵਿੱਚ ਵਿੱਚ ਮੈਂ ਉੱਥੇ ਪਹੁੰਚਣ ਦੀ ਕੋਸ਼ਿਸ਼ ਕਰਦਾ। ਸੋ ਮੈਨੂੰ ਸੀ ਵੀ ਸਿਵਲ ਹਸਪਤਾਲ ਆ ਗਏ ਹੋਣੇ ਆ, ਪਰ ਜੋ ਸਾਡੇ ਕੋਲੇ ਖਬਰ ਹੈ, ਇੱਕ ਨਸ਼ਾ ਸਮਗਲਰ ਦਾ ਐਨਕਾਊਂਟਰ ਕੀਤਾ ਗਿਆ ਜਗਰਾਉਂ ਦੇ ਵਿੱਚ, ਜੋ ਕਿ ਵੱਡੀ ਖਬਰ ਹੈ। ਆਪਾਂ 1 ਤੋਂ 2 ਮਿੰਟ ਦੇ ਵਿੱਚ ਵਿੱਚ ਉੱਥੇ ਪਹੁੰਚ ਜਾਵਾਂਗੇ। ਸੋ ਲੁਧਿਆਣਾ ਰੋਡ ਤੇ ਜਗਰਾਉਂ ਦੇ ਵਿੱਚ ਚੱਲਦੇ ਯੁੱਧ ਦੇ ਵਿਚਕਾਰ ਉਸ ਉਧਰੋਂ ਪਠਾਨਕੋਟ ਅਤੇ ਫਿਰੋਜ਼ਪੁਰ ਦੇ ਵਿੱਚ ਹਮਲਾ ਹੋਣ ਦੀ ਵੀ ਖਬਰ ਹੈ ਤੇ ਜਗਰਾਉਂ ਦੇ ਵਿੱਚ ਵੱਡਾ ਐਨਕਾਊਂਟਰ ਹੋਇਆ ਹੈ। ਸੋ ਮੈਂ ਇਸ ਸਮੇਂ ਜਗਰਾਉਂ ਸੀਗਾ ਤੇ ਮੈਨੂੰ ਫੋਨ ਕਾਲ ਆਈ ਕਿ ਜਗਰਾਉਂ ਦੇ ਵਿੱਚ ਇੱਕ ਵੱਡਾ ਐਨਕਾਊਂਟਰ ਕੀਤਾ ਗਿਆ ਹੈ ਜਗਰਾਉਂ ਪੁਲਿਸ ਦੁਆਰਾ। ਐਸਐਸਪੀ ਸਾਹਿਬ ਅਤੇ ਪੁਲਿਸ ਦੇ ਵੱਡੇ ਅਧਿਕਾਰੀ ਉੱਥੇ ਮੌਜੂਦ ਨੇ। ਕੋਸ਼ਿਸ਼ ਕਰਦੇ ਹਾਂ, ਅਸੀਂ ਉਸ ਜਗ੍ਹਾ ਤੇ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਹਾਂ। 1 ਤੋਂ 2 ਮਿੰਟ ਦੇ ਵਿੱਚ ਵਿੱਚ ਮੈਂ ਉੱਥੇ ਪਹੁੰਚਣ ਦੀ ਜਿਹੜੀ ਕੋਸ਼ਿਸ਼ ਕਰਾਂਗਾ। ਸੋ ਨਸ਼ਾ ਸਮਗਲਰ ਦਾ ਐਨਕਾਊਂਟਰ ਹੋਇਆ ਹੈ। ਵੱਡੀ ਖਬਰ, ਵੱਡੀ ਖਬਰ ਇਸ ਸਮੇਂ ਮੈਂ ਤੁਹਾਨੂੰ ਦੇ ਰਿਹਾ। ਸਿਰਫ 1 ਤੋਂ 2 ਮਿੰਟ ਦੇ ਵਿੱਚ ਮੈਂ ਉੱਥੇ ਪਹੁੰਚ ਜਾਊਂਗਾ। ਸੋ ਨਸ਼ਾ ਸਮਗਲਰ ਦੇ ਐਨਕਾਊਂਟਰ ਹੋਣ ਦੀ ਖਬਰ ਹੈ। ਸੋ ਪੁਲਿਸ ਨੇ ਨਸ਼ਾ ਸਮਗਲਰ ਦਾ ਐਨਕਾਊਂਟਰ ਕੀਤਾ ਜੀ। ਵੱਡਾ ਕੋਈ ਵਪਾਰੀ ਦੱਸਿਆ ਜਾ ਰਿਹਾ, ਜਿੰਨੀ ਕੁ ਮੇਰੇ ਕੋਲੇ ਸੂਚਨਾ ਹੈ। 1 ਤੋਂ ਅੱਧੇ ਮਿੰਟ ਦੇ ਵਿੱਚ ਮੈਂ ਉੱਥੇ ਪਹੁੰਚਣ ਦੀ ਜਿਹੜੀ ਕੋਸ਼ਿਸ਼ ਕਰ ਰਿਹਾ। ਉਧਰੋਂ ਯੁੱਧ ਲੱਗਿਆ ਹੋਇਆ ਪਾਕਿਸਤਾਨ ਨਾਲ, ਮਿਜ਼ਾਈਲਾਂ ਦਾਗੀਆਂ ਜਾ ਰਹੀਆਂ ਨੇ ਅਤੇ ਪਠਾਨਕੋਟ ਵੀ ਹਮਲਾ ਹੋਣ ਦੀ ਖਬਰ ਹੈ। ਪਰ ਇਸ ਦੇ ਵਿਚਕਾਰ ਇੱਕ ਵੱਡੀ ਖਬਰ ਹੈ ਕਿ ਜਗਰਾਉਂ ਦੇ ਵਿੱਚ ਨਸ਼ਾ ਸਮਗਲਰ ਦਾ ਐਨਕਾਊਂਟਰ ਹੋਣ ਦੀ ਖਬਰ ਹੈ ਸਾਡੇ ਕੋਲੇ।
ਅਸੀਂ ਪਹੁੰਚ ਚੁੱਕੇ ਹਾਂ ਘਟਨਾ ਸਥਲ ਤੇ, ਪੁਲਿਸ ਦੀਆਂ ਗੱਡੀਆਂ ਵੀ ਖੜੀਆਂ ਨੇ, ਬਿਲਕੁਲ ਅਫਸਰ ਸਾਹਿਬਾਨ ਖੜੇ ਨੇ। ਵੱਡੀ ਖਬਰ, ਜਗਰਾਉਂ ਦੇ ਵਿੱਚ ਇੱਕ ਵੱਡਾ ਐਨਕਾਊਂਟਰ ਤੁਸੀਂ ਦੇਖ ਸਕਦੇ ਹੋ। ਇੱਕ ਤੋਂ ਬਸ ਮੈਂ ਕੁਝ ਸੈਕਿੰਡਾਂ ਦੇ ਵਿੱਚ, ਪੁਲਿਸ ਦੀਆਂ ਭਾਰੀ ਗੱਡੀਆਂ ਇੱਥੇ ਤਾਇਨਾਤ ਨੇ, ਕੁਝ ਸਕਿੰਟਾਂ ਦੇ ਵਿੱਚ ਮੈਂ ਉੱਤਰ ਜਾਵਾਂਗਾ ਗੱਡੀ ਚੋਂ। ਤੁਸੀਂ ਲਾਈਵ ਦੇਖ ਰਹੇ ਹੋ ਤਸਵੀਰਾਂ, ਕਿਰਪਾ ਕਰਕੇ ਦਿਖਾਈਆਂ ਜਾਣ। ਸੋ ਜੋ ਸਾਡੇ ਕੋਲੇ ਖਬਰ ਹੈ, ਸੋ ਤੁਸੀਂ ਇਸ ਖਬਰ ਨੂੰ ਸ਼ੇਅਰ ਵੀ ਕਰ ਸਕਦੇ ਹੋ। ਵੱਡਾ ਐਨਕਾਊਂਟਰ ਜਗਰਾਉਂ ਦੇ ਵਿੱਚ ਹੋਣ ਦੀ ਜਿਹੜੀ ਖਬਰ ਸਾਡੇ ਕੋਲੇ ਪਹੁੰਚੀ ਸੀ, ਸੋ ਉਸ ਤਹਿਤ ਅਸੀਂ ਲਾਈਵ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਪੁਲਿਸ ਨੇ ਬਹੁਤ ਨਾਕਾਬੰਦੀ ਵੱਡੇ ਵੱਡੇ ਪੱਧਰ ਤੇ ਕੀਤੀ ਹੋਈ ਹੈ। ਪੁਲਿਸ ਦੇ ਅਫਸਰ ਸਾਹਿਬਾਨ ਇਸ ਸਮੇਂ ਖੜੇ ਤੁਹਾਨੂੰ ਦਿਖਾਈ ਦੇ ਰਹੇ ਨੇ। ਉਸ ਪਾਸੇ ਇੱਕ ਐਨਕਾਊਂਟਰ ਹੋਣ ਦੀ ਸਾਡੇ ਕੋਲੇ ਜਿਹੜੀ ਖਬਰ ਹੈ ਉਹ ਤੁਸੀਂ ਦੇਖ ਸਕਦੇ ਹੋ। ਜਗਰਾਉਂ ਦੇ ਵਿੱਚ ਵੱਡਾ ਐਨਕਾਊਂਟਰ ਹੋਇਆ ਦੱਸਿਆ ਜਾ ਰਿਹਾ। ਸੋ ਘਟਨਾ ਸਥਲ ਤੇ ਅਸੀਂ ਪਹੁੰਚ ਚੁੱਕੇ ਹਾਂ। ਦੀਪਕ ਢਾਬਾ, ਜਿਹੜਾ ਕਿ ਲਾਈਟਾਂ ਬਿਲਕੁਲ ਬੰਦ ਨੇ। ਦੇਖਦੇ ਹਾਂ ਇੱਥੇ ਕੌਣ ਅਫਸਰ ਸਾਹਿਬਾਨ ਜਿਹੜੇ ਇੱਥੇ ਹੋਣਗੇ, ਸੋ ਅਸੀਂ ਉਹਨਾਂ ਨੂੰ ਦਿਖਾਉਣ ਦੀ ਕਰਨਾ ਹੋਵੇ। ਸੋ ਵੱਡੀ ਖਬਰ, ਜਗਰਾਉਂ ਦੇ ਵਿੱਚ ਇੱਕ ਵੱਡਾ ਐਨਕਾਊਂਟਰ ਹੋਇਆ ਦੱਸਿਆ ਜਾ ਰਿਹਾ। ਸੋ ਕੌਣ ਇਹਦੀ ਪੁਸ਼ਟੀ ਕਰੇਗਾ, ਇਹ ਦੇਖਣਯੋਗ ਹੋਵੇਗਾ। ਸੋ ਜਗਰਾਉਂ ਦੇ ਵਿੱਚ ਇੱਕ ਵੱਡਾ ਐਨਕਾਊਂਟਰ ਹੋਣ ਦੀ ਜਿਹੜੀ ਖਬਰ ਹੈ, ਪੁਲਿਸ ਦੇ ਵੱਡੇ ਅਧਿਕਾਰੀ ਇਸ ਸਮੇਂ ਤੁਹਾਨੂੰ ਦਿਖ ਰਹੇ ਹੋਣਗੇ, ਸਾਰੀ ਪੁਲਿਸ ਹੀ ਜਗਰਾਉਂ ਦੇ ਵਿੱਚ। ਜੱਸੀ ਢਾਬਾ, ਸੋ ਇੱਥੇ ਇੱਕ ਨਸ਼ਾ ਸਮਗਲਰ ਦਾ ਐਨਕਾਊਂਟਰ ਹੋਣ ਦੀ ਜੋ ਸਾਡੇ ਕੋਲੇ ਖਬਰ ਹੈ, ਜਿਵੇਂ ਇਹ ਖਬਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਪੁਲਿਸ ਦੇ ਇੱਕ ਵੱਡਾ ਐਨਕਾਊਂਟਰ ਹੋਇਆ। ਪੁਲਿਸ ਦਾ ਕੋਈ ਵੀ ਅਧਿਕਾਰੀ ਆਉਂਦਾ ਤਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਐਨਕਾਊਂਟਰ ਹੋਇਆ ਜੀ, ਪੁਲਿਸ ਕੁਝ ਕੀ ਕਹਿਣਾ ਚਾਹੋਗੇ ਸਰ?
ਯਾਰ, ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਕੀ ਮਾਮਲਾ ਉਹ ਪਹਿਲਾਂ ਡੀਆਈ ਸਾਹਿਬ ਦੱਸ ਗਏ ਨੇ।
ਸਰ, ਸਰ,
ਮਤਲਬ ਇਹ 'ਚ ਅਸੀਂ ਹੋਰ ਕੁਝ ਨਹੀਂ ਕਹਿਣਾ ਚਾਹੁੰਦੇ, ਅਸੀਂ ਤਫਤੀਸ਼ ਕਰ ਰਹੇ ਹਾਂ ਮੌਕੇ ਤੇ।
ਐਨਕਾਊਂਟਰ ਦਾ ਹੋਇਆ ਸਰ?
ਮਤਲਬ ਜੋ ਵੀ ਹੋਇਆ ਹਲੇ ਉਸ ਚੀਜ਼ ਨੂੰ ਸਾਰੀ ਐਨਕਾਊਂਟਰ ਵਗੈਰਾ ਉਹ ਡੀਆਈ ਸਾਹਿਬ ਨੇ ਜੋ ਵੀ ਡਿਟੇਲ ਦੱਸਦੀ ਆ ਸਾਰੀ ਪ੍ਰੈਸ ਨੂੰ, ਉਹ ਤੋਂ ਅਸੀਂ ਹੋਰ ਕੋਈ ਬਾਹਰੋਂ ਨਹੀਂ ਕੋਈ ਗੱਲ ਕਰਨੀ ਚਾਹੁੰਦੇ।
ਸਰ,
ਜਿਹੜਾ ਹੈ ਅਸੀਂ ਮੌਕੇ ਤੇ ਆ, ਤਫਤੀਸ਼ ਕਰ ਰਹੇ ਹਾਂ।
ਸਰ,
ਜੋ ਜੋ ਹੋ ਤਫਤੀਸ਼ ਦੌਰਾਨ ਜਿਹੜੇ ਜਿਹੜੇ ਸਾਰੇ ਸੀਨੀਅਰ ਅਫਸਰ ਆਪਣੀ ਡਿਟੇਲ ਉਹਨਾਂ ਨੂੰ ਪ੍ਰੈਸ ਨੂੰ ਵੀ ਦੇ ਗਏ।
ਸਰ,
ਕਿਸੇ ਕਿਸਮ ਦੀ ਹੋਰ ਕੋਈ ਅਸੀਂ ਤਫਤੀਸ਼ ਤੋਂ ਬਾਅਦ ਹੀ ਬਾਕੀ ਦਵਾਂਗੇ।
ਸਰ, ਲਾਈਵ ਚੱਲ ਰਿਹਾ ਵੀ ਐਨਕਾਊਂਟਰ ਦਾ ਹੋਇਆ, ਇੰਨਾ ਕਲੀਅਰ ਕਰ ਦਿਓ ਪਲੀਜ਼।
ਸਰ, ਮੈਂ ਕੁਝ ਨਹੀਂ ਇਸ ਸੰਬੰਧੀ ਹਾਲੇ ਕੁਝ ਨਹੀਂ ਦੱਸ ਸਕਦਾ। ਅਸੀਂ ਆਪਣੀ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜਦੋਂ ਇਨਵੈਸਟੀਗੇਸ਼ਨ ਕੰਪਲੀਟ ਹੋਊ ਤੁਹਾਨੂੰ ਹੋਰ ਡਿਟੇਲ ਵੀ ਦਿੱਤੀ ਜਾਊ। ਛੋਟੇ ਵੀਰ।
ਸੋ ਜੋ ਵੀ ਸਾਡੇ ਕੋਲੇ ਖਬਰ ਆ, ਇੱਕ ਵੱਡਾ ਐਨਕਾਊਂਟਰ ਹੋਇਆ ਜਗਰਾਉਂ ਦੇ ਵਿੱਚ, ਵੱਡਾ ਐਨਕਾਊਂਟਰ ਹੋਣ ਦੀ ਖਬਰ ਹੈ, ਤੁਸੀਂ ਲਾਈਵ ਚੈੱਕ ਕਰ ਰਹੇ ਹੋ। ਸੋ ਜੋ ਵੀ ਪੁਲਿਸ ਦੇ ਅਧਿਕਾਰੀ ਨੇ ਉਹ ਇਹ ਕਹਿ ਰਹੇ ਨੇ ਕਿ ਅਸੀਂ ਹਜੇ ਕੁਝ ਬੋਲਣਾ ਨਹੀਂ। ਸੋ ਥੋੜਾ ਸਮਾਂ ਜ਼ਿਆਦਾ ਹੋਣ ਕਰਕੇ ਮੈਂ ਲੇਟ ਹੋ ਗਿਆ ਤੇ ਇਹ ਵੱਡਾ ਐਨਕਾਊਂਟਰ ਜ਼ਰੂਰ ਹੋਇਆ। ਤੁਸੀਂ ਦੇਖ ਸਕਦੇ ਹੋ ਸੀਆਈਏ ਦੇ ਇੰਚਾਰਜ ਸਾਹਿਬ ਸਾਡੇ ਨਾਲ ਸੀ, ਪੁਲਿਸ ਦੇ ਹੋਰ ਅਧਿਕਾਰੀ ਇਸ ਸਮੇਂ ਬਿਲਕੁਲ ਉਹ ਦੀਪਕ ਢਾਬਾ ਦਿਖਾ ਦਿੱਤਾ ਜਾਵੇ ਇੱਕ ਵਾਰ, ਦੀਪਕ ਢਾਬਾ ਬੰਦ ਕਰ ਦਿੱਤਾ ਗਿਆ ਇਸ ਸਮੇਂ। ਇੱਥੇ ਐਨਕਾਊਂਟਰ ਹੋਣ ਦੀ ਜਿਹੜੀ ਸਾਡੇ ਕੋਲੇ ਸੂਚਨਾ, ਜਿਹੜੀ ਖਬਰ ਪਹੁੰਚੀ ਸੀ, ਸੋ ਇੱਥੇ ਐਨਕਾਊਂਟਰ ਹੋਇਆ, ਇੱਕ ਨਸ਼ਾ ਸਮਗਲਰ ਦਾ ਐਨਕਾਊਂਟਰ ਹੋਣ ਦੀ ਸਾਡੇ ਕੋਲੇ ਜੋ ਜਾਣਕਾਰੀ ਜੋ ਪਹੁੰਚੀ ਹੈ। ਤੁਸੀਂ ਇਸ ਤਰ੍ਹਾਂ ਦੇਖ ਸਕਦੇ ਹੋ ਕਿ ਬਲੈਕ ਆਊਟ ਕਰ ਦਿੱਤਾ ਗਿਆ, ਕਿਉਂਕਿ ਪਹਿਲਾਂ ਹੀ ਯੁੱਧ ਜਿਹੜਾ ਜੰਗ ਪਾਕਿਸਤਾਨ ਦੇ ਨਾਲ ਜਿਹੜੀ ਉਹ ਚੱਲ ਰਹੀ ਹੈ, ਪਰ ਜੋ ਸਾਡੇ ਕੋਲੇ ਖਬਰ ਹੈ, ਇੱਕ ਨਸ਼ਾ ਸਮਗਲਰ ਉਹਨੂੰ ਟਰੇਸ ਕੀਤਾ ਗਿਆ ਅਤੇ ਇੱਥੇ ਉਹਨੂੰ ਬੁਲਾ ਕੇ ਜਾਂ ਕਿਸੇ ਤਰੀਕੇ ਜੋ ਪੁਲਿਸ ਦੀਆਂ ਕਾਰਵਾਈਆਂ ਹੁੰਦੀਆਂ ਨੇ ਉਸ ਦੇ ਵਿੱਚ ਉਹਦਾ ਐਨਕਾਊਂਟਰ ਕੀਤਾ ਗਿਆ ਹੈ। ਸਾਡੇ ਕੋਲੇ ਵੱਡੀ ਜਾਣਕਾਰੀ ਹੈ। ਤੁਸੀਂ ਇਸ ਸਮੇਂ ਦੇਖ ਸਕਦੇ ਹੋ ਅਸੀਂ ਲੁਧਿਆਣਾ ਫਿਰੋਜ਼ਪੁਰ ਹਾਈਵੇ ਤੇ ਹਾਂ। ਇੱਕ ਵਾਰ ਰੋਡ ਦਿਖਾਤਾ ਜਾਵੇ, ਲੁਧਿਆਣਾ ਫਿਰੋਜ਼ਪੁਰ ਹਾਈਵੇ ਹੈ ਅਤੇ ਇੱਥੇ ਜਗਰਾਉਂ ਐਂਟਰ ਕਰਦਿਆਂ ਸਾਰ ਜੱਸੀ ਢਾਬਾ, ਜਿੱਥੇ ਪੁਲਿਸ ਦੇ ਵੱਡੇ ਅਧਿਕਾਰੀ ਬੈਠੇ ਦਿਖਾਈ ਦੇ ਰਹੇ ਨੇ। ਤੁਸੀਂ ਕੈਮਰੇ ਤੇ ਇਸ ਸਮੇਂ ਦੇਖ ਸਕਦੇ ਹੋ ਜੋ ਕਿ ਅੱਜ ਦੇ ਹਾਲਾਤ ਨੇ, ਮੈਂ ਬਿਲਕੁਲ ਉਹ ਤੁਹਾਨੂੰ ਦਿਖਾ ਰਿਹਾ। ਜੱਸੀ ਢਾਬੇ ਤੇ ਜੋ ਵੀ ਹਾਲਾਤ ਬਣੇ ਹੋਏ ਨੇ ਉਹਨਾਂ ਬਾਰੇ ਜੋ ਜਾਣਕਾਰੀ ਸਾਡੇ ਕੋਲ ਸੀ ਵੀ ਇੱਕ ਪੁਲਿਸ ਨੇ ਇੱਕ ਵੱਡਾ ਐਨਕਾਊਂਟਰ ਕੀਤਾ ਹੈ। ਸੜਕ ਦੇ ਦੋਨੇ ਪਾਸੇ, ਉਸ ਪਾਸੇ ਦਿਖਾ ਦਿਓ, ਐਂਬੂਲੈਂਸ ਇਸ ਸਮੇਂ ਜਿਹੜੀ ਕ੍ਰਾਸ ਕਰ ਰਹੀ ਹੈ ਅਤੇ ਦੋਨਾਂ ਪਾਸੇ ਬਿਲਕੁਲ ਜਗਰਾਉਂ ਦੀ ਪਸ਼ੂ ਮੰਡੀ ਹੈ ਜੀ। ਪਸ਼ੂ ਮੰਡੀ ਦੇ ਬਿਲਕੁਲ ਮੂਹਰੇ ਇਹ ਵੱਡਾ ਐਨਕਾਊਂਟਰ ਜਿਹੜਾ ਜੋ ਕਰਨ ਦੀ ਖਬਰ ਸਾਡੇ ਤੱਕ ਪੁੱਜੀ ਸੀ, ਉਹ ਖਬਰ ਅਸੀਂ ਤੁਹਾਨੂੰ ਲਾਈਵ ਕੈਮਰੇ ਜ਼ਰੀਏ ਦਿਖਾ ਰਹੇ ਹਾਂ। ਸੋ ਇੱਥੇ ਐਨਕਾਊਂਟਰ ਹੋਣ ਦੀ ਖਬਰ ਹੈ, ਜਗਰਾਉਂ ਐਂਟਰ ਕਰਦੇ ਹਾਂ ਲੁਧਿਆਣੇ ਤੋਂ ਤੇ ਇੱਥੇ ਐਨਕਾਊਂਟਰ ਹੋਣ ਦੀ ਖਬਰ ਹੈ ਪੁਲਿਸ ਦੇ ਵੱਡੇ। ਸੋ ਹਜੇ ਪੁਲਿਸ ਕੁਝ ਵੀ ਨਹੀਂ ਦੱਸ ਰਹੀ। ਉਸ ਪਾਸੇ ਤੁਸੀਂ ਦੇਖੋ ਬਈ, ਆਪਾਂ ਉਸ ਪਾਸੇ ਜਾਣ ਦੀ, ਸੜਕ ਦੇ ਉਸ ਪਾਸੇ ਜਾਣ ਦੀ ਕੋਸ਼ਿਸ਼ ਕਰਦੇ ਹਾਂ। ਨੈਸ਼ਨਲ ਜੀ, ਤੁਸੀਂ ਚੈੱਕ ਕਰ ਰਹੇ ਹੋ ਕਿ ਇਸ ਸਮੇਂ ਜਗਰਾਉਂ ਦੇ ਵਿੱਚ ਇੱਕ ਵੱਡਾ ਐਨਕਾਊਂਟਰ ਹੋਇਆ ਹੈ। ਔਨ the road ਇਹ ਐਨਕਾਊਂਟਰ ਹੋਣ ਦੀ ਖਬਰ ਹੈ। ਇੱਕ ਨਸ਼ਾ ਸਮਗਲਰ ਦੀ ਮਾਰੇ ਜਾਣ ਦੀ ਸਾਡੇ ਕੋਲੇ ਜੋ ਪ੍ਰੋਪਰ ਖਬਰ ਹੈ ਕਿ ਇੱਕ ਨਸ਼ਾ ਸਮਗਲਰ ਨੂੰ ਢੇਰ ਕਰ ਦਿੱਤਾ ਗਿਆ ਹੈ। ਅਸੀਂ ਇਸ ਜੋ ਵੀ ਖਬਰ ਹੈ ਇਸ ਦੀ ਅਸੀਂ ਤੁਹਾਡੇ ਤੱਕ ਜੋ ਪਹੁੰਚਾ ਰਹੇ ਹਾਂ ਉਹ ਇਹ ਹੈ ਕਿ ਜਗਰਾਉਂ ਮੋਗਾ ਰੋਡ ਤੇ ਇੱਕ ਨਸ਼ਾ ਸਮਗਲਰ ਨੂੰ ਢੇਰ ਕੀਤੇ ਜਾਣ ਦੀ ਜਿਹੜੀ ਖਬਰ ਹੈ। ਤੁਸੀਂ ਦੇਖ ਸਕਦੇ ਹੋ ਪੁਲਿਸ ਦੇ ਜਿਹੜੇ ਅਧਿਕਾਰੀ ਨੇ ਉਹ ਚਾਰੇ ਪਾਸੇ ਇਸ ਜਿਹੜੀ ਰੱਸੀ ਹੈ ਇਹਦੇ ਆਲੇ ਦੁਆਲੇ ਖੜੇ ਨੇ ਅਤੇ ਜਾਂਚ ਕੀਤੀ ਜਾ ਰਹੀ ਹੈ। ਸਾਹਮਣੇ ਗੱਡੀ ਤੁਸੀਂ ਦੇਖ ਸਕਦੇ ਹੋ ਕਿ ਜਾਂਚ ਕੀਤੀ ਜਾ ਰਹੀ ਹੈ। ਜੋ ਸਾਡੇ ਕੋਲੇ ਖਬਰ ਹੈ, ਇੱਥੇ ਪੁਲਿਸ ਨੇ ਇੱਕ ਐਨਕਾਊਂਟਰ ਕੀਤਾ। ਤੁਸੀਂ ਦੇਖ ਸਕਦੇ ਹੋ ਅਧਿਕਾਰੀ ਜਾਂਚ ਕਰ ਰਹੇ ਨੇ। ਮੈਂ ਕੋਸ਼ਿਸ਼ ਕਰੂੰਗਾ ਤੁਹਾਨੂੰ ਤਸਵੀਰਾਂ ਸਿੱਧੀਆਂ ਦਿਖਾਈਆਂ ਜਾਣ। ਗੱਡੀ ਦੇ ਵਿੱਚ ਵੀ ਜੋ ਜਾਂਚ ਪੜਤਾਲ ਉਹ ਕੀਤੀ ਜਾ ਰਹੀ ਹੈ। ਇੱਕ ਵੱਡਾ ਐਨਕਾਊਂਟਰ ਜਗਰਾਉਂ ਦੇ ਵਿੱਚ ਕੀਤੇ ਜਾਣ ਦੀ ਖਬਰ ਹੈ। ਜਗਰਾਉਂ ਪਸ਼ੂ ਮੰਡੀ ਦੇ ਬਿਲਕੁਲ ਅਸੀਂ ਸਾਹਮਣੇ ਖੜੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਲੇਡੀ ਪੁਲਿਸ ਦੇ ਮੁਲਾਜ਼ਮ ਜਿਨ੍ਹਾਂ ਦੇ ਹੱਥਾਂ ਤੇ ਦਸਤਾਨੇ ਪਾਏ ਹੋਏ ਨੇ ਉਹ ਵੀ ਇੱਥੇ ਮੌਜੂਦ ਨੇ ਅਤੇ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਦੇਖੋ ਤੁਸੀਂ, ਇਹ ਜੋ ਦੋ ਮੁਲਾਜ਼ਮ ਨੇ ਇਹ ਘੋਖ ਪੜਤਾਲ ਜਿਹੜੀ ਕਰਦੇ ਹੋਈ ਦਿਖਾਈ ਦੇ ਰਹੇ ਨੇ। ਜੋ ਸਾਡੇ ਕੋਲੇ ਖਬਰ ਹੈ, ਇੱਕ ਨਸ਼ਾ ਸਮਗਲਰ ਜਿਹੜਾ ਕਿ ਜਗਰਾਉਂ ਦੇ ਏਰੀਏ ਦੇ ਬਿਲਕੁਲ ਆ ਤੁਸੀਂ ਦੇਖ ਸਕਦੇ ਹੋ ਉਸ ਦਾ ਸਕੈਚ ਵੀ ਕਿਸ ਤਰੀਕੇ ਵਾਹਿਆ ਗਿਆ ਤੇ ਸੜਕ ਤੇ ਤਸਵੀਰ ਦਿਖਾ ਦਿੱਤੀ ਜਾਵੇ। ਮੈਂ ਚਾਹੁੰਦਾ ਕਿ ਉਹ ਦੇਖੋ, ਖੂਨ ਦੇ ਜਿਹੜੇ ਨਿਸ਼ਾਨ ਤੁਹਾਨੂੰ ਕੈਮਰੇ ਤੇ ਦਿਖਾਈ ਦੇ ਰਹੇ ਹੋਣਗੇ। ਬੈਟਰੀ ਵੱਜ ਰਹੀ ਹੈ, ਖੂਨ ਦੇ ਨਿਸ਼ਾਨ ਤੁਹਾਨੂੰ ਦਿਖਾਈ ਦੇ ਰਹੇ ਹੋਣਗੇ। ਸੋ ਇੱਕ ਵੱਡਾ ਐਨਕਾਊਂਟਰ ਜਗਰਾਉਂ ਦੇ ਵਿੱਚ ਹੋਣ ਦੀ ਜਿਹੜੀ ਖਬਰ ਹੈ। ਸੋ ਜਿਹੜੇ ਪੁਲਿਸ ਦੇ ਮੁਲਾਜ਼ਮ ਨੇ ਉਹ ਜਾਂਚ ਪੜਤਾਲ ਕਰਦੇ ਹੋਏ ਇਸ ਸਮੇਂ ਦੇਖੇ ਜਾ ਸਕਦੇ ਨੇ। ਸੋ ਇੱਕ ਪਾਸੇ ਬਾਰਡਰ ਤੇ ਯੁੱਧ ਲੱਗਿਆ ਤੇ ਦੂਸਰੇ ਪਾਸੇ ਜਗਰਾਉਂ ਪੁਲਿਸ ਨੇ ਇੱਕ ਵੱਡਾ ਐਨਕਾਊਂਟਰ ਕੀਤਾ। ਸੋ ਦੇਖ ਸਕਦੇ ਹੋ ਕਿ ਖੂਨ ਦੇ ਜਿਹੜੇ ਧੱਬੇ ਨੇ ਉਹ ਮਿਟਾਏ ਜਾ ਰਹੇ ਨੇ। ਤਸਵੀਰਾਂ ਤੁਹਾਡੇ ਸਾਹਮਣੇ, ਲਾਈਵ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ। ਡੀਐਸਪੀ ਸਾਹਿਬ ਸਾਡੇ ਨਾਲ ਲਾਈਵ 'ਚ ਗੱਲਬਾਤ ਕਰ ਰਹੇ ਸੀ। ਕੋਸ਼ਿਸ਼ ਕਰਾਂਗੇ ਕਿ ਇਹ ਮਾਮਲਾ ਹੋਰ ਕਲੀਅਰ ਹੋ ਸਕੇ ਤੇ ਪੁਲਿਸ ਦੇ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਜਾ ਸਕੇ, ਪਰ ਜੋ ਸਾਡੇ ਕੋਲੇ ਹੁਣ ਖਬਰ ਹੈ ਕਿ ਇੱਕ ਨਸ਼ਾ ਸਮਗਲਰ ਨੂੰ ਢੇਰ ਕਰ ਦਿੱਤਾ ਗਿਆ ਹੈ। ਸੋ ਇਹ ਜਗਰਾਉਂ ਦੀਆਂ ਤਸਵੀਰਾਂ ਨੇ। ਲੁਧਿਆਣਾ ਫਿਰੋਜ਼ਪੁਰ ਹਾਈਵੇ ਤੇ ਇੱਕ ਵੱਡਾ ਹਾਦਸਾ ਜਿਹੜਾ ਹੋਇਆ ਹੈ। ਸੋ ਜਗਰਾਉਂ ਦੇ ਬਿਲਕੁਲ ਕੋਲੇ, ਪਸ਼ੂ ਮੰਡੀ ਦੇ ਬਿਲਕੁਲ ਸਾਹਮਣੇ ਇੱਕ ਵੱਡਾ ਹਾਦਸਾ ਹੋਣ ਦੀ ਜਿਹੜੀ ਖਬਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਸੋ ਪੁਲਿਸ ਦੇ ਅਧਿਕਾਰੀ ਕਿਸ ਤਰੀਕੇ ਜਿਹੜੇ ਸੈਂਪਲ ਲੈ ਰਹੇ ਨੇ, ਗੱਡੀ ਦੀ ਜਾਂਚ ਪੜਤਾਲ ਕਰ ਰਹੇ ਨੇ। ਇਸ ਗੱਡੀ ਦੇ ਵਿੱਚ ਕਹਿੰਦੇ ਨੇ ਕਿ ਉਹ ਜੋ ਵੀ ਹੋਇਆ ਅਸੀਂ ਇਸ ਬਾਰੇ ਕੁਝ ਨਹੀਂ ਕਹਿ ਸਕਦੇ, ਪਰ ਤੁਸੀਂ ਸੜਕ ਤੇ ਆ ਤਸਵੀਰ ਮੈਂ ਕਹਿੰਦਾ ਇੱਕ ਵਾਰ ਦਿਖਾ ਦਿੱਤੀ ਜਾਵੇ ਕਿ ਸਕੈਚ ਦੇ ਨਾਲ, ਸਕੈਚ ਜਿਹੜਾ ਹੁੰਦਾ ਬਲੈਕ ਬੋਰਡ ਵਾਲਾ, ਉੱਥੇ ਉਹਦੇ ਨਾਲ ਇਹ ਤਸਵੀਰ ਖਿੱਚੀ ਗਈ ਹੈ। ਸਾਰੇ ਪਾਸੇ ਪੁਲਿਸ ਹੀ ਪੁਲਿਸ ਹੈ। ਮੈਂ ਕੋਸ਼ਿਸ਼ ਕਰਦਾ ਕਿ ਆਪਾਂ ਦੂਸਰੇ ਪਾਸੇ ਚੱਲਦੇ ਹਾਂ ਤੇ ਕਿਸੇ ਵੱਡੇ ਅਧਿਕਾਰੀ ਨਾਲ ਫਿਰ ਤੋਂ ਗੱਲਬਾਤ ਕਰਨ ਦੀ ਜਿਹੜੀ ਉਹ ਕੋਸ਼ਿਸ਼ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇਸ ਸਮੇਂ ਸੜਕ ਦੇ ਦੋਨੇ ਪਾਸੇ ਪੁਲਿਸ ਦੇ ਵੱਡੇ ਅਧਿਕਾਰੀ ਜਿਹੜੇ ਇੱਥੇ ਬੈਠੇ ਨੇ। ਡੀਐਸਪੀ ਇੰਦਰਜੀਤ ਸਿੰਘ ਜੋ ਸਾਡੇ ਨਾਲ ਗੱਲਬਾਤ ਕਰ ਰਹੇ ਸੀ, ਕੋਸ਼ਿਸ਼ ਕਰਦੇ ਹਾਂ, ਉਹਨਾਂ ਨੇ ਜੋ ਦੱਸਿਆ ਵੀ ਮੈਂ ਸਿਰਫ ਇੰਨਾ ਹੀ ਦੱਸ ਸਕਦਾ, ਇਸ ਤੋਂ ਵੱਧ ਕੁਝ ਨਹੀਂ। ਸਾਹਮਣੇ ਇੱਕ ਢਾਬਾ ਹੈ, ਦੀਪਕ ਢਾਬਾ, ਉਹਦੇ ਸਾਹਮਣੇ ਐਨਕਾਊਂਟਰ ਹੋਣ ਦੀ ਖਬਰ, ਇੱਥੇ ਐਨਕਾਊਂਟਰ ਹੋਣ ਦੀ ਖਬਰ ਹੈ। ਸੋ ਕੋਸ਼ਿਸ਼ ਕਰਦੇ ਹਾਂ ਪੁਲਿਸ ਦਾ ਕੋਈ ਵੱਡਾ ਅਧਿਕਾਰੀ ਜਿਹੜਾ ਸਾਡੇ ਨਾਲ ਗੱਲਬਾਤ ਕਰ ਸਕੇ ਥੋੜੀ, ਕਿਉਂਕਿ ਹਾਲਾਤ ਜੰਗ ਵਾਲੇ ਬਣੇ ਹੋਏ ਨੇ। ਸੋ ਸਾਡਾ ਜਿਹੜਾ ਤੁਹਾਨੂੰ ਹਰ ਇੱਕ ਖਬਰ, ਹਰ ਇੱਕ ਪਲ ਪਲ ਦੀ ਰਿਪੋਰਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਅਸੀਂ। ਸਾਡੇ ਕੋਲੇ ਜੋ ਖਬਰ ਸੀਗੀ ਉਹ ਬਿਲਕੁਲ ਅਸੀਂ ਉਹਦੀ ਪੁਸ਼ਟੀ ਕਰ ਦਿੱਤੀ ਹੈ। ਤੁਸੀਂ ਕੈਮਰੇ ਤੇ ਚੈੱਕ ਕਰ ਲਿਆ ਕਿ ਹਾਂ, ਵਾਕਿਆ ਹੀ ਐਨਕਾਊਂਟਰ ਜਿਹੜਾ ਜਗਰਾਉਂ ਦੇ ਵਿੱਚ ਹੋਇਆ। ਸੋ ਮੌਕੇ ਤੇ ਪੁਲਿਸ ਦੇ ਵੱਡੇ ਅਧਿਕਾਰੀ ਤੁਸੀਂ ਇਸ ਜੱਸੀ ਢਾਬੇ ਤੇ ਦੇਖ ਸਕਦੇ ਹੋ। ਐਸਐਚਓ ਹੀਰਾ ਸਿੰਘ ਵੀ ਇੱਥੇ ਮੌਜੂਦ ਨੇ। ਇਸ ਤੋਂ ਇਲਾਵਾ ਹੋਰ ਵੱਡੇ ਅਧਿਕਾਰੀ।
ਸਾਰੀ ਹਰ ਚੀਜ਼ ਦੱਸਤੀ ਫਿਰ ਮਾੜੀ ਗੱਲ।
ਇੱਕ ਮਿੰਟ, ਇੱਕ ਮਿੰਟ।
ਮੇਰੀ ਗੱਲ ਸੁਣੋ।
ਜੀ ਜੀ ਜੀ।
ਜਿਹੜੀ ਗੱਲ ਕਹਿਤੀ, ਠੀਕ ਹੈ ਨੀ, ਤੁਸੀਂ ਸਮਝਿਆ।
ਸਰ ਲਾਈਵ ਹੀ ਹੈ, ਲਾਈਵ ਹੀ ਹੈ। ਇੱਕ ਮਿੰਟ, ਇੱਕ ਮਿੰਟ। ਜੀ ਜੀ, ਪੁਲਿਸ ਦੇ ਜੀ।
ਮੇਰੀ ਇਹਨੂੰ ਬੰਦ ਕਰ ਦੇ ਪਲੀਜ਼। ਮੈਂ ਤੈਨੂੰ ਸਾਰੀ ਉਹ ਦੱਸਤੀ, ਠੀਕ ਹੈ ਹੁਣ ਜਿਹੜਾ ਜੋ ਵੀ ਹੈ ਉਸ ਤੋਂ ਬਾਅਦ ਜਿਵੇਂ ਕੰਪਲੀਟ ਹੋ ਇਨਵੈਸਟੀਗੇਸ਼ਨ, ਉਸ ਤੋਂ ਬਾਅਦ ਦੱਸ ਦਾਂਗੇ।
ਜੀ। ਜੀ, ਪੁਲਿਸ ਦੇ ਵੱਡੇ ਅਧਿਕਾਰੀ ਕਹਿ ਰਹੇ ਨੇ ਵੀ ਕੰਪਲੀਟ ਇਨਵੈਸਟੀਗੇਸ਼ਨ ਹੋਣ ਤੋਂ ਬਾਅਦ ਹੀ ਦੱਸਿਆ ਜਾਵੇਗਾ। ਤੁਸੀਂ ਦੇਖ ਸਕਦੇ ਹੋ ਕਿ ਹਾਈਵੇ ਜਿਹੜਾ ਜਗਰਾਉਂ ਨੂੰ ਮੋਗੇ ਨਾਲ ਜੋੜਦਾ, ਉੱਥੇ ਅਸੀਂ ਖੜੇ ਹਾਂ। ਪੁਲਿਸ ਦੇ ਵੱਡੇ ਅਧਿਕਾਰੀ ਦੂਰੋਂ ਦਿਖਾ ਦਿੱਤੇ ਜਾਣ, ਜਿਨ੍ਹਾਂ ਦੇ ਵਿੱਚ ਡੀਐਸਪੀ ਜਸਜੋਤ ਸਿੰਘ, DSP Kikkar Singh, CIA incharge Kikkar Singh, Inderjit Singh Boparai ਅਤੇ ਹੋਰ ਅਫਸਰ ਜਿਹੜੇ ਕਿ ਇੱਥੇ ਇਸ ਸਮੇਂ ਤੁਹਾਨੂੰ ਖੜੇ ਹੋਏ ਨਜ਼ਰ ਆ ਜਾਣਗੇ। ਇਸ ਤੋਂ ਇਲਾਵਾ ਪੁਲਿਸ ਦੇ ਵੱਡੇ ਵੱਡੇ ਅਧਿਕਾਰੀ ਵੀ ਇੱਥੇ ਬੈਠੇ ਨੇ। ਸੋ ਸਭ ਨੇ ਪੁਸ਼ਟੀ ਕਰਤੀ ਹੈ। ਬਾਕੀ ਉਹ ਕਹਿੰਦੇ ਵੀ ਜਿਵੇਂ ਅਗਲੇ ਹਾਲਾਤ ਕੱਲ ਨੂੰ ਬਣਨਗੇ, ਅਸੀਂ ਤੁਹਾਨੂੰ ਪੁਸ਼ਟੀ ਕਰ ਦੇਵਾਂਗੇ। ਸੋ ਤੁਸੀਂ ਤਸਵੀਰਾਂ ਦੇ ਵਿੱਚ ਇਹ ਦੇਖ ਸਕਦੇ ਹੋ ਕਿ ਕਿੱਦਾਂ ਇੱਕ ਵੱਡਾ ਐਨਕਾਊਂਟਰ ਕੀਤਾ ਗਿਆ ਜਗਰਾਉਂ ਦੇ ਵਿੱਚ, ਜਗਰਾਉਂ ਪੁਲਿਸ ਦੇ ਵੱਲੋਂ, ਜਗਰਾਉਂ ਪੁਲਿਸ, ਪੁਲਿਸ ਲੁਧਿਆਣਾ ਦਿਹਾਤੀ, ਉਹਨਾਂ ਵੱਲੋਂ ਇੱਕ ਵੱਡਾ ਐਨਕਾਊਂਟਰ ਕੀਤਾ ਗਿਆ ਜਗਰਾਉਂ ਦੇ ਵਿੱਚ। ਸੋ ਅਸੀਂ ਇੱਥੋਂ ਵਾਪਸ ਚੱਲਦੇ ਹਾਂ ਅਤੇ ਤੁਹਾਨੂੰ ਵਾਪਸ ਉਸ ਜਗ੍ਹਾ ਤੇ ਲੈ ਕੇ ਚੱਲਦੇ ਹਾਂ ਜਿੱਥੇ ਇਹ ਐਨਕਾਊਂਟਰ ਕੀਤਾ ਗਿਆ। ਸੋ ਪੁਲਿਸ ਦੇ ਦੁਆਰਾ ਇੱਕ ਵੱਡਾ ਐਨਕਾਊਂਟਰ, ਮੈਂ ਫਿਰ ਦੱਸ ਦਵਾਂ ਕਿ ਜੰਗ ਦੇ ਮਾਹੌਲ ਦੇ ਵਿਚਾਲੇ ਹਨਾ ਇੱਕ ਵੱਡਾ ਐਨਕਾਊਂਟਰ ਜਗਰਾਉਂ ਪੁਲਿਸ ਵੱਲੋਂ ਜਿਹੜਾ ਕੀਤਾ ਗਿਆ। ਤੋਂ ਇਸ ਤੋਂ ਬਾਅਦ ਅਸੀਂ ਇਹ ਲਾਈਵ ਨੂੰ ਬੰਦ ਕਰ ਦਵਾਂਗੇ। ਪੁਲਿਸ ਦੇ ਕੁਝ ਅਧਿਕਾਰੀ ਸ਼ਾਇਦ ਕਿਉਂਕਿ ਅਸੀਂ ਕੁਝ ਸਮਾਂ ਲੇਟ ਆ ਤਾਂ ਉਹ ਨਹੀਂ ਬੋਲਣਾ ਚਾਹੁੰਦੇ, ਪਰ ਜਗਰਾਉਂ ਦੇ ਵਿੱਚ ਇੱਕ ਵੱਡਾ ਐਨਕਾਊਂਟਰ ਹੋਣ ਦੀ ਖਬਰ ਸੀ ਜਿਹਦੀ ਪੁਸ਼ਟੀ ਪੁਲਿਸ ਦੇ ਅਧਿਕਾਰੀਆਂ ਵੱਲੋਂ ਕਰ ਦਿੱਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਪੁਲਿਸ ਦੀਆਂ ਗੱਡੀਆਂ ਚਾਰੇ ਪਾਸੇ ਖੜੀਆਂ ਨੇ ਅਤੇ ਜਗਰਾਉਂ ਪੁਲਿਸ ਇਸ ਸਮੇਂ ਵੀ 10 ਦੇ ਕਰੀਬ ਸਮਾਂ ਹੈ ਤੇ ਉਹ ਆਪਦੀ ਡਿਊਟੀ ਨਿਭਾ ਰਹੀ ਹੈ। ਇੱਧਰ ਦਿਖਾ ਦਿੱਤਾ ਜਾਵੇ, ਪੁਲਿਸ ਦੇ ਮੁਲਾਜ਼ਮ ਖੜੇ ਨੇ ਕਿਸ ਤਰੀਕੇ ਉਹ ਬਿਲਕੁਲ ਜਿੱਥੇ ਇਹ ਸਾਰਾ ਵਾਕਿਆ ਹੋਇਆ ਹੈ ਉੱਥੇ ਉਹ ਖੜੇ ਨੇ। ਇਸ ਗੱਡੀ ਦੀ ਜਾਂਚ ਬਾਰ-ਬਾਰ ਕੀਤੀ ਜਾ ਰਹੀ ਹੈ। ਐਮਪੀ ਨੰਬਰ ਹੈ, ਯਾਨੀ ਕਿ ਮੱਧ ਪ੍ਰਦੇਸ਼ ਦਾ ਨੰਬਰ ਹੈ ਅਤੇ ਪੁਲਿਸ ਦੇ ਇੱਕ ਲੇਡੀ ਮੁਲਾਜ਼ਮ ਅਤੇ ਇੱਕ ਜੈਂਟਸ ਮੁਲਾਜ਼ਮ ਵੱਲੋਂ ਇਸ ਦੀ ਜਿਹੜੀ ਤਹਿਕੀਕਾਤ ਉਹ ਤੁਹਾਡੀ ਤਸਵੀਰਾਂ ਜ਼ਰੀਏ ਤੁਸੀਂ ਦੇਖ ਸਕਦੇ ਹੋ ਕੀਤੀ ਜਾ ਰਹੀ ਹੈ। ਇਸ ਪਾਸੇ ਦਿਖਾਤਾ ਜਾਵੇ, ਪੁਲਿਸ ਦੇ ਮੁਲਾਜ਼ਮ ਅੱਧੀ ਰਾਤ ਨੂੰ ਵੀ ਇੱਥੇ ਡਿਊਟੀ ਆਪਦੀ ਦੇ ਰਹੇ ਨੇ, ਜਿੱਥੇ ਦੂਰ ਤੱਕ ਨਿਗਾਹ ਜਾਂਦੀ ਹੈ। ਸੋ ਪੁਲਿਸ ਦੇ ਅਧਿਕਾਰੀ, ਪੁਲਿਸ ਦੀਆਂ ਗੱਡੀਆਂ ਅਤੇ ਪੁਲਿਸ ਦੇ ਵਾਹਨ ਤੁਹਾਨੂੰ ਖੜੇ ਹੋਏ ਦਿਖਾਈ ਦੇਣਗੇ। ਬਸ ਅਸੀਂ ਇਸ ਮਸਲੇ ਦੇ ਵਿੱਚ ਇੰਨਾ ਹੀ ਕਹਿਣਾ ਚਾਹੁੰਦੇ ਹਾਂ ਕਿ ਇੱਕ ਪਾਸੇ ਅੱਜ ਪੰਜਾਬ ਦੇ ਵਿੱਚ ਜਿਹੜਾ ਜੰਗ ਦਾ ਐਲਾਨ, ਤੁਹਾਨੂੰ ਪਤਾ ਪਠਾਨਕੋਟ ਦੇ ਵਿੱਚ ਹਮਲਾ ਹੋਣ ਦੀ ਜਿਹੜੀਆਂ ਸਾਡੇ ਕੋਲੇ ਤਸਵੀਰਾਂ ਨੇ, ਜੋ ਸਾਡੇ ਕੋਲੇ ਖਬਰ ਹੈ, ਪਠਾਨਕੋਟ ਦੇ ਵਿੱਚ ਵੀ ਹਮਲਾ ਹੋਇਆ। ਸੋ ਉਸ ਦੇ ਵਿਚਾਲੇ ਮਿਡਨਾਈਟ ਨੂੰ 9:30 ਤੋਂ 9:15 ਦੇ ਵਿਚਾਲੇ ਜਿਹੜਾ ਇਹ ਐਨਕਾਊਂਟਰ ਦੀਪਕ ਢਾਬਾ ਤੇ ਹੋਣ ਦੀ ਖਬਰ ਸੀਗੀ, ਉਹ ਅਸੀਂ ਤੁਹਾਡੇ ਨਾਲ ਪੁਸ਼ਟੀ ਕਰਦੇ ਹਾਂ ਤੇ ਇਹ ਤੁਹਾਨੂੰ ਤਸਵੀਰਾਂ ਦਿਖਾ ਕੇ ਅਸੀਂ ਇਸ ਲਾਈਵ ਨੂੰ ਇੱਥੇ ਹੀ ਬੰਦ ਕਰਦੇ ਹਾਂ। ਧੰਨਵਾਦ, ਸਤਿ ਸ਼੍ਰੀ ਅਕਾਲ।